ਗਾਇਕ Parmish verma ਦਿਲ ਦਾ ਬਹੁਤ ਸਾਫ਼ ਇਨਸਾਨ ਆ। ਪੰਜਾਬੀ ਇੰਡਸਟਰੀ 'ਚ ਗਾਇਕ ਪਰਮੀਸ਼ ਦਾ ਬਹੁਤ ਜ਼ਿਆਦਾ ਨਾਮ ਆ। ਲੋਕਾਂ ਨੂੰ ਇਹਨਾਂ ਦੇ ਗਾਣੇ ਬਹੁਤ ਜ਼ਿਆਦਾ ਪਸੰਦ ਆਉਂਦੇ ਆ। ਡਾਊਨ ਟੂ ਅਰਥ ਹੋਣ ਕਰਕੇ ਲੋਕ ਇਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਆ। ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਇਹਨਾਂ ਦੀ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜੋ ਇਹਨਾਂ ਨੇ ਆਪਣੇ ਇੰਸਟਾ ਪੇਜ ਤੇ ਵੀ ਸਾਂਝੀ ਕੀਤੀ ਹੈ। ਦਰਅਸਲ ਵਿੱਚ ਇੱਕ ਛੋਟਾ ਜਿਹਾ ਜਵਾਕ ਹੁੰਦਾ ਹੈ ਜੋ ਆਪਣੇ ਪਾਪਾ ਨਾਲ ਆਇਆ ਹੁੰਦਾ ਹੈ। ਜਦੋਂ Parmish verma ਦੀ ਉਹ ਮਹਿੰਗੀ ਗੱਡੀ ਦੇਖਦਾ ਹੈ ਲੈਂਬਰਗਿਨੀ, ਤਾਂ ਉਹ ਦੇਖਦਾ ਹੀ ਰਹਿ ਜਾਂਦਾ ਹੈ। ਤਾਂ Parmish verma ਜਦੋਂ ਬੱਚੇ ਨੂੰ ਦੇਖਦਾ ਹੈ ਤਾਂ ਉਹਨੂੰ ਕਹਿੰਦਾ ਵੀ ਪੁੱਤ ਬਹਿਣਾ ਵਿੱਚ, ਤਾਂ ਬੱਚਾ ਇਹ ਸੁਣ ਕੇ ਬਹੁਤ ਖੁਸ਼ ਹੁੰਦਾ, ਤਾਂ ਬੱਚਾ ਵਿੱਚ ਬੈਠ ਜਾਂਦਾ। ਫਿਰ Parmish verma ਕਹਿੰਦਾ ਵੀ ਪੁੱਤ ਸਟਾਰਟ ਕਰਨੀ ਆ, ਤੇ ਫਿਰ ਬੱਚੇ ਨੂੰ ਗੱਡੀ ਸਟਾਰਟ ਕਰਕੇ ਦਿੰਦਾ ਤੇ ਬੱਚਾ ਨਾ ਬਹੁਤ ਜ਼ਿਆਦਾ ਖੁਸ਼ ਹੁੰਦਾ। ਬੱਚੇ ਦਾ ਸ਼ੌਂਕ ਸੀ ਇਹ ਮਹਿੰਗੀ ਗੱਡੀ 'ਚ ਬੈਠਣ ਦਾ, ਜੋ Parmish verma ਨੇ ਪੂਰਾ ਕਰ ਦਿੱਤਾ।
बहना गाड़ी में आ जा। स्टार्ट करनी है?
हाँ जी।
चल आ इधर, let me teach you how to start. Brake ਤੇ ਪੈਰ ਰੱਖ। This is the brake. ਠੀਕ ਹੈ, press it hard. ਆ ਦੇ।
वो क्या साउंड है। Thank you.
ਆ ਜਾ। ਵਰਕ ਹਾਰਡ, ਠੀਕ ਹੈ, ਪੜ੍ਹਾਈ ਕਰੋ, ਡੈਡੀ ਦੀ ਸਾਰੀਆਂ ਗੱਲਾਂ ਮੰਨਣੀਆਂ ਨੇ।
ਇੱਕ ਫੋਟੋ ਕਰਨਾ ਤੇਰੇ ਸਾਥ।
ਆ ਜਾ।
Thank you ਭਾਜੀ।
ਓਕੇ ਬੜੀ।
ਹਾਂਜੀ, ਜੇ ਤੁਸੀਂ ਵੀ Parmish verma ਨੂੰ ਪਿਆਰ ਕਰਦੇ ਹੋ ਤੇ ਇਹੋ ਜਿਹੀ ਮਹਿੰਗੀ ਗੱਡੀ ਤੁਸੀਂ ਵੀ ਲੈਣਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਤੇ ਸ਼ੇਅਰ ਕਰਕੇ ਜਰੂਰ ਜਾਇਓ। ਰੱਬ ਤੁਹਾਨੂੰ ਵੀ ਇਹੋ ਜਿਹੀ ਗੱਡੀ ਜਰੂਰ ਦਵਾਏਗਾ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਰੱਬ ਰਾਖਾ।